ਬੜਾ ਤੰਗ ਕਰ ਰੱਖਿਆ, ਜਵਾਕਾਂ ਨੂੰ ਗਲੀ 'ਚ ਨਹੀਂ ਖੇਡਣ ਦਿੰਦਾ। ਇਹ ਦੋ ਤਿੰਨ ਤਾਂ ਬਿੱਲੇ ਮਾਰ ਚੁੱਕਿਆ। ਜਿਹੜੀ ਕੋਈ ਜਨਾਨੀ, ਕੋਈ ਬੰਦਾ ਜਿਹੜਾ ਵੀ ਲੰਘਦਾ ਉਰੋਂ ਦੀ ਤੇ ਉਹਦੇ ਮਗਰ ਪੈਂਦਾ, ਇੰਨੀ ਬੁਰੀ ਤਰ੍ਹਾਂ ਮਗਰ ਪੈਂਦਾ ਨਾ, ਆਲਾ ਮਸਾ ਜਾਨ ਛਡਾਉਂਦਾ ਇਹਦੇ ਕੋਲੋਂ। ਸਾਰੇ ਮਹੱਲੇ ਵਾਲੇ 5-6 ਦਿਨ ਹੋ ਗਏ ਬਹੁਤ ਹੀ ਪਰੇਸ਼ਾਨ ਚੱਲ ਰਹੇ ਨੇ। ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਤੇ ਜਿਹੜੇ ਤੁਸੀਂ ਕੁੱਤੇ ਬਾਰੇ ਗੱਲ ਕਰ ਰਹੇ ਹੋ, ਇਹ ਹੈ ਕਿਹਨਾਂ ਦਾ? ਤੁਸੀਂ ਉਹ ਮਾਲਕਾਂ ਤੱਕ ਕੋਈ ਗੱਲ ਪਹੁੰਚਾਈ ਹੈ?
ਸਾਨੂੰ ਨਹੀਂ ਪਤਾ ਜੀ ਮਾਲਕ ਕਿਹੜਾ ਇਹਦਾ। ਸਾਨੂੰ ਤਾਂ 5-6 ਦਿਨ ਹੋ ਗਏ, ਸਵੇਰੇ ਸ਼ਾਮ ਰਾਤ ਨੂੰ ਵੀ ਸਾਨੂੰ ਉਹਦੇ ਗਲੀ 'ਚ ਘਰ 'ਚ ਆਪਣੇ ਆਉਣਾ ਔਖਾ ਹੈ। ਸਾਨੂੰ ਇਹ ਮਹਿਸੂਸ ਹੁੰਦਾ ਕਿ ਸਾਨੂੰ ਕਿਸੇ ਸਾਡੇ ਬੱਚੇ ਨੂੰ, ਛੋਟੇ ਛੋਟੇ ਬੱਚੇ ਨੇ, ਕੋਈ ਉਹਨਾਂ ਨੂੰ ਖਾ ਨਾ ਜਾਵੇ।
ਇਹ ਗੌਰਮੈਂਟ ਬੋਆਏ ਸਕੂਲ ਕੋਲ ਫਿਰਦਾ ਜੀ ਤੇ ਇਹਨੇ ਮਤਲਬ ਸਾਰੇ ਬੱਚਿਆਂ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਪਿਆ ਵੀ ਮਤਲਬ ਬੱਚੇ ਮੋਟਰਸਾਈਕਲ 'ਤੇ ਜਿਹੜਾ ਵੀ ਬੰਦਾ ਕੋਈ ਜਾਂਦਾ ਉਹਨੂੰ ਪੈਂਦਾ ਜੀ। ਇਹਨੇ ਤਾਂ ਇੱਕ ਕੱਲ੍ਹ ਬਿੱਲਾ ਮਾਰਿਆ ਸੀਗਾ, ਮਤਲਬ ਉਹਦਾ ਗਲਾ ਕੱਟਿਆ ਗਿਆ ਸੀਗਾ ਬਿੱਲੇ ਦਾ, ਤੇ ਅੱਜ ਇਹਨੇ ਬਿੱਲੀ ਮਾਰੀ ਹੈ ਜੀ ਕੁੱਤੇ ਨੇ। ਵਾਪਸ ਲੈ ਕੇ ਜਾਵੇ, ਠੀਕ ਹੈ ਜੀ। ਜਾਂ ਇਹਦਾ ਜਿਹੜੇ ਆਪਣੇ ਐਨੀਮਲ ਵਿਭਾਗ ਇਹਨਾਂ ਦਾ ਹੈਗਾ ਜੀ, ਉਹ ਇਹਨੂੰ ਆਪਣੇ ਕੋਲ ਜਾਂ ਜ਼ਬਤ ਕਰੇ ਹੈ ਨਾ, ਉਹਦੀ ਦੇਖਭਾਲ ਵਾਸਤੇ ਕਮੇਟੀ ਵਾਲੇ ਲੈ ਕੇ ਜਾਣ ਜਾਂ ਆਪਣਾ, ਠੀਕ ਹੈ ਜੀ, ਇਹ ਹੱਲ।
ਜਾਣਾ ਤੁਹਾਨੂੰ ਗਲੀ ਦੇ ਵਿੱਚ ਦਿਖਦਾ ਨਹੀਂ ਹੈਗਾ, ਯਾਨੀ ਕਿ ਸਾਰੇ ਸਹਿਮ ਦੇ ਮਾਹੌਲ 'ਚ ਨੇ, ਅੰਦਰੋਂ ਅੰਦਰ ਹੀ ਵੜੇ ਹੋਏ ਨੇ ਸਾਰੇ। ਤੇ ਇਸ ਕਰਕੇ ਜਾਂ ਤੇ ਮਾਰਕੀਟ ਕਮੇਟੀ ਨੂੰ ਚਾਹੀਦਾ ਇਹਨੂੰ ਲੈ ਕੇ ਜਾਣਾ, ਜਾਂ ਜਿਨ੍ਹਾਂ ਦਾ ਹੈਗਾ ਜਾਂ ਉਹਨਾਂ ਨੂੰ ਪਹੁੰਚਾਇਆ ਜਾਵੇ। ਬਸ ਅਸੀਂ ਇਹ ਮੰਗ ਕਰਦੇ ਹਾਂ। ਬੱਚੇ ਦੇਖੋ ਜੀ ਹੁਣ ਬਾਹਰ ਖੇਡਣ ਤੋਂ ਵੀ ਤਰਸਦੇ ਨੇ। ਆਹ ਦੇਖੋ ਹੁਣ ਥੱਲੇ ਸਾਡੇ ਕਰਕੇ ਬਾਹਰ ਆਏ ਹੋਏ ਨੇ। ਜੇ ਅਸੀਂ ਡਾਂਗਾ ਲੈ ਕੇ ਬਾਹਰ ਖੜਦੇ ਹਾਂ ਤਾਂ ਆਉਂਦੇ ਨੇ, ਨਹੀਂ ਤਾਂ ਸਾਡਾ ਕੋਈ ਬੱਚਾ ਤੁਹਾਨੂੰ ਇੱਥੇ ਦਿਖਦਾ ਨਹੀਂ ਹੈਗਾ ਜੀ। ਇੰਨਾ ਬੁਰਾ ਹਾਲ ਕੀਤਾ ਪਿਆ ਸਾਡੇ ਜਵਾਕਾਂ ਦਾ ਵੀ ਇਹਨਾਂ ਨੇ।